ਅੱਜ ਮੈਂ ਇੱਧਰ ਆਇਆ ਸੀਗਾ ਫਿਰੋਜ਼ਪੁਰ ਵਾਲਾ ਜਿਹੜਾ ਏਰੀਆ, ਪਾਣੀ ਘੱਟੋ ਘੱਟ ਦਸ ਦਸ ਫੁੱਟ ਹਨਾ ਹੋਇਆ ਵਾ। ਚਾਰਾ ਵਗੈਰਾ ਤੇ ਹੋਰ ਤਰਪਾਲਾਂ, ਰੱਸੇ ਰੁੱਸੇ ਲੈ ਕੇ ਆਏ ਸੀ ਅਸੀਂ। ਬਾਈ ਵੀ ਨਾਲ ਸੀਗੇ, ਅਰਸ਼ ਬਾਈ ਵੀ ਸੀ ਆ ਨਾਲ। ਅਸੀਂ ਆ ਜਿਵੇਂ ਆ ਹੁਣ ਆ ਬਾਰਡਰ ਦੇ ਕੋਲ ਦੀ ਜਿਹੜੀ ਤਾਰ ਲੱਗੀ ਹੋਈ ਆ, ਇੱਥੋਂ ਦੀ ਆਏ ਆ। ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ, ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਹੇਠਾਂ ਹੋ ਗਿਆ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ। ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ, ਐਦਾਂ ਦੀਆਂ ਚੀਜ਼ਾਂ, ਜਿਵੇਂ ਤੁਸੀਂ ਬੰਨ੍ਹ ਦੇ ਉਰਲੇ ਪਾਸੇ ਮਿੱਟੀ ਦੀ ਲੋੜ ਹੈ। ਤੇ ਇੱਕ ਉਹ ਗੱਲ ਕਰਦੇ ਸੀਗੇ ਸਨੇਕ ਬਾਈਟ ਵਾਲਾ ਕਿਹੜਾ ਪਾਊਡਰ, ਕਾਰਬੋਲਿਕ ਐਸਿਡ, ਵੀ ਜਿਹੜੇ ਘਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ।
ਕਾਰਬੋਲਿਕ ਐਸਿਡ।
ਵੀ ਉਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜਾਂ ਮੱਛਰਦਾਨੀਆਂ ਹੋਰ ਉਦਾਂ ਦੀਆਂ ਚੀਜ਼ਾਂ ਵੀ ਲਿਆਂਦੀਆਂ ਜਾਣ ਹਨਾ। ਖਾਲੀ ਗੱਟੇ, ਜਿਵੇਂ ਅੱਜ ਅਸੀਂ ਖਾਲੀ ਗੱਟੇ ਲਏ ਸੀ, ਉਹ ਕਹਿੰਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ, ਵੀ ਇੱਥੇ ਮਿੱਟੀ ਆਲੇ ਦੁਆਲੇ ਤਕਰੀਬਨ ਪਾਣੀ ਹੈ। ਪਰ ਮਨ ਬਹੁਤ ਬਹੁਤ ਮਨ ਦੁਖੀ ਹੋਇਆ ਵੀ ਘਰ ਛੱਤਾਂ ਤੇ ਸਮਾਨ ਰੱਖਿਆ, ਘਰੇ ਹੈ ਨਹੀਂ ਗੇ ਰੱਖ ਕੇ ਕਿਤੇ, ਹੁਣ ਉੱਥੇ ਰਹਿ ਨਹੀਂ ਸਕਦੇ।
थोड़ा बंद करना।
ਉਹ ਸਕੂਲ 'ਚ ਬੈਠੇ, ਉੱਥੇ ਅਸੀਂ ਗਏ ਸੀ। ਪਰ ਵੀ ਧੰਨ ਜਿਹੜੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ, ਉਹ ਚੜ੍ਹਦੀ ਕਲਾ 'ਚ ਹੀ ਆ। ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਆਲੇ ਦੁਆਲਿਓਂ ਵੀ, ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ, ਉਵੇਂ ਕਰਕੇ ਹੋ ਗਿਆ। ਤੇ ਹਰ ਵਾਰੀ ਤਕਰੀਬਨ ਜਦੋਂ ਵੀ ਆਉਂਦਾ ਹੜ੍ਹ ਜਾਂ ਉਵੇਂ ਹੁੰਦਾ ਤਾਂ ਆਈਂ ਸਾਰੇ ਜਾਣੇ ਖੜਦੇ ਆ, ਪਰ ਕੋਈ ਉਹ ਕੋਈ ਹੱਲ ਸ਼ਾ- ਜੇ ਪੱਕੇ ਹੋ ਜਾਣ ਜਾਂ ਕੁਛ ਵੀ, ਇਸ ਗੱਲ ਤੇ ਐਤਕੀ ਵਿਚਾਰ ਜ਼ਰੂਰ ਕੀਤਾ ਜਾਵੇ ਵੀ ਅਗਲੀ ਵਾਰੀ ਜਿਹੜੀ ਆ ਸਾਨੂੰ ਐਦਾਂ ਦੀ ਮਾਰ ਦਾ ਨਾ ਸਾਹਮਣਾ ਕਰਨਾ ਪਵੇ। ਵੀ ਹੁਣ ਆਹ ਫਸਲਾਂ ਖਤਮ, ਪਾਣੀ ਸੁੱਕੂਗਾ, ਗਾਰ ਚੜੀ ਪਈ ਹੋਊਗੀ, ਉਦਾਂ ਹੋਊਗਾ। ਜ਼ਿਆਦਾ ਗੱਲਬਾਤ ਹੁੰਦੀ ਨਹੀਂ ਕਿਉਂਕਿ ਮਨ ਹੀ ਇੰਨਾ ਦੁਖਦਾ। ਫਿਰ ਜਿਹੜਾ ਵੀ ਚਲੋ ਵੀਰ ਭਰਾ ਤਿਲ ਫੁੱਲ ਜੋ ਵੀ ਜਿਹਦੀ ਜਿੰਨੀ ਸ਼ਰਧਾ, ਅਸੀਂ ਰਾਹ ਚ ਆਉਂਦੇ ਸੀ, ਇੱਕ ਵੀਰਾ ਐਕਟਿਵਾ ਤੇ ਵੀਹ ਪੱਚੀ ਤੀਹ ਗੱਟੇ ਉਹ ਲੈ ਕੇ ਆਈ ਜਾਂਦਾ ਸੀ, ਕੋਈ ਸਾਈਕਲ ਤੇ ਜਾਈ ਜਾਂਦਾ ਸੀ। ਜਿਹਦੇ ਤੋਂ ਜਿੰਨੀ ਵੀ ਹੁੰਦੀ ਹੈ ਉਨੀ ਕੀਤੀ ਜਾਵੇ, ਵੀ ਜਦੋਂ ਪਾਣੀ ਲਹਿ ਗਿਆ ਉਦੋਂ ਡੀਜ਼ਲ ਵਗੈਰਾ ਦੀ ਬਹੁਤ ਲੋੜ ਪਊਗੀ, ਉਹ ਪਊਗੀ ਹਜੇ ਰੋਕ ਕੇ ਵੀ ਉਹ ਉਹਦੇ ਲਈ ਵੀ ਆਪਾਂ ਨੂੰ ਤਿਆਰ ਰਹਿਣਾ ਪਊਗਾ, ਉਹਦੇ ਲਈ ਵੀ ਆਪਾਂ ਨੂੰ ਡਟੇ ਰਹਿਣ ਦੀ ਲੋੜ ਹੈ।